ਸੱਜਣਾ ਨੇ ਫੁੱਲ ਮਾਰਿਆ, ਸ਼ੁਕਰ ਪੱਥਰ ਨਹੀਂ ਮਾਰਿਆ। ਉਹ ਫੁੱਲ ਦੀ ਜਿਹੜੀ ਡੰਡੀ ਸੀ, ਉਹ ਅੱਖ 'ਚ ਵੱਜ ਗਈ। ਥੋੜਾ ਜਿਹਾ
ਦੇਣਾ ਦੇਣਾ ਸਰ, ਮਾਈਕ ਦੇਣਾ ਦੇਣਾ। ਔਰ ਉਹ ਯਾਰ ਪੁੱਛਣ ਦੇ ਰਗਵੇ। ਚਲੋ ਪੁੱਛ ਲਓ ਯਾਰ, ਬੁਲਾਓ ਜਲਦੀ।
ਨਹੀਂ ਮਾਰਿਆ, ਜਿਹਨੇ ਵੀ ਮਾਰਿਆ ਜਿਉਂਦਾ ਵਸਦਾ ਰਵੇ। ਇੱਥੇ ਫੁੱਲ ਕਿਹਨੂੰ ਮਿਲਦੇ ਨੇ? ਲੀਡਰਾਂ ਨੂੰ। ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ। ਇਹ ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ। ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ, ਤੇ ਮੈਂ ਹਸਪਤਾਲ ਜਾਊਂਗਾ। ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। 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 ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸੱਜਣਾ ਨੇ ਫੁੱਲ ਮਾਰਿਆ, ਸ਼ੁਕਰ ਪੱਥਰ ਨਹੀਂ ਮਾਰਿਆ। ਉਹ ਫੁੱਲ ਦੀ ਜਿਹੜੀ ਡੰਡੀ ਸੀ, ਉਹ ਅੱਖ 'ਚ ਵੱਜ ਗਈ। ਥੋੜਾ ਜਿਹਾ
ਦੇਣਾ ਦੇਣਾ ਸਰ, ਮਾਈਕ ਦੇਣਾ ਦੇਣਾ। ਔਰ ਉਹ ਯਾਰ ਪੁੱਛਣ ਦੇ ਰਗਵੇ। ਚਲੋ ਪੁੱਛ ਲਓ ਯਾਰ, ਬੁਲਾਓ ਜਲਦੀ।
ਨਹੀਂ ਮਾਰਿਆ, ਜਿਹਨੇ ਵੀ ਮਾਰਿਆ ਜਿਉਂਦਾ ਵਸਦਾ ਰਵੇ। ਇੱਥੇ ਫੁੱਲ ਕਿਹਨੂੰ ਮਿਲਦੇ ਨੇ? ਲੀਡਰਾਂ ਨੂੰ। ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ। ਇਹ ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ। ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ, ਤੇ ਮੈਂ ਹਸਪਤਾਲ ਜਾਊਂਗਾ। ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸੱਜਣਾ ਨੇ ਫੁੱਲ ਮਾਰਿਆ, ਸ਼ੁਕਰ ਪੱਥਰ ਨਹੀਂ ਮਾਰਿਆ। ਉਹ ਫੁੱਲ ਦੀ ਜਿਹੜੀ ਡੰਡੀ ਸੀ, ਉਹ ਅੱਖ 'ਚ ਵੱਜ ਗਈ। ਥੋੜਾ ਜਿਹਾ
ਦੇਣਾ ਦੇਣਾ ਸਰ, ਮਾਈਕ ਦੇਣਾ ਦੇਣਾ। ਔਰ ਉਹ ਯਾਰ ਪੁੱਛਣ ਦੇ ਰਗਵੇ। ਚਲੋ ਪੁੱਛ ਲਓ ਯਾਰ, ਬੁਲਾਓ ਜਲਦੀ।
ਨਹੀਂ ਮਾਰਿਆ, ਜਿਹਨੇ ਵੀ ਮਾਰਿਆ ਜਿਉਂਦਾ ਵਸਦਾ ਰਵੇ। ਇੱਥੇ ਫੁੱਲ ਕਿਹਨੂੰ ਮਿਲਦੇ ਨੇ? ਲੀਡਰਾਂ ਨੂੰ। ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ। ਇਹ ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ। ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ, ਤੇ ਮੈਂ ਹਸਪਤਾਲ ਜਾਊਂਗਾ। ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। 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 ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ। ਸਾਡਾ C M, ਸਾਡਾ C M।